ਟ੍ਰੈਂਡ ਵਾਲੇ ਆਏ ਹੋਏ ਆ। ਬਾਈ ਹੋਰਾਂ ਨੇ ਨਾ ਟੀ-ਸ਼ਰਟਾਂ ਦਾ ਚੈਲੰਜ ਕੀਤਾ ਪਿਆ, ਕਹਿੰਦਾ ਇੰਨੇ ਰੁਪਈਏ ਦੀਆਂ ਕੋਈ ਵੀ ਨਹੀਂ ਦਿੰਦਾ ਮਾਨਸਾ ਦੇ ਵਿੱਚ।
ਨੀਚੇ ਬਹਿ ਜਾਓ, ਇੱਧਰ ਉਹ ਹੁੰਦਾ ਵੀਡੀਓ ਲੈ ਕੇ ਆਉਂਦਾ।
Open challenge ਆ ਬਾਈ ਦਾ ਅੱਜ, ਠੀਕ ਹੈ। ਤੇ ਬਾਕੀ ਆਪਾਂ ਕੁਆਲਿਟੀ ਚੈੱਕ ਕਰਦੇ ਆ, ਅੱਗੇ ਕੀ ਕੀ ਕੁਝ ਮਿਲਦਾ। ਆਜੋ ਚੱਲਦੇ ਆ ਬਾਈ ਹੋਰਾਂ ਕੋਲੇ।
ਪੰਜ ਸੌ ਦੀਆਂ ਚਾਰ ਨੇ।
ਹੋਰ ਬਾਈ ਜੀ, ਕੀ ਹਾਲ ਚਾਲ ਆ?
ਕੀ ਹਾਲ ਚਾਲ ਹੈ? ਵਧੀਆ ਬਈ ਜੀ।
ਪੂਰੀ ਮਾਨਸਾ ਦੇ ਵਿੱਚ ਬਾਈ ਟੀ-ਸ਼ਰਟ ਦਾ ਕੀ ਚੈਲੰਜ ਕੀਤਾ ਪਿਆ ਸਾਨੂੰ ਉਹ ਦੱਸੋ।
ਬਈ Open challenge ਕਰਤਾ, ਸੱਠ ਰੁਪਏ, ਪੰਜ ਸੌ ਦੀਆਂ ਪੰਜ ਪਾਈ ਜਾਂਦਾ ਕੋਈ, ਪੰਜ ਸੌ ਦੀਆਂ ਚਾਰ ਪਾਈ ਜਾਂਦਾ, ਸੱਠ ਰੁਪਏ ਕਰਤਾ ਵੀਰੇ ਟੀ-ਸ਼ਰਟ ਦਾ, ਸੱਠ ਰੁਪਏ ਬਈ।
ਠੀਕ ਹੈ, ਠੀਕ ਹੈ। ਸੱਠ ਰੁਪਏ ਰੇਟ ਸਿਰਫ।
Open challenge ਕਰਦੇ ਹੁਣ ਮੁਕਾਬਲਾ ਕਰੋ, ਸੱਠ ਰੁਪਏ,
ਲੈ ਨਾ ਬਾਈ ਜੀ, ਓਪਨ ਚੈਲੰਜ ਆ ਕਹਿੰਦੇ ਬਾਈ, ਕਹਿੰਦਾ ਹੁਣ ਮੁਕਾਬਲਾ ਕਰੋ ਜਿਹਨੇ ਕਰਨਾ, ਸੱਠ ਰੁਪਈਆਂ ਦੇ ਵਿੱਚ ਸਿਰਫ ਆ।
ਸੱਠ ਰੁਪਏ ਸਾਰੇ ਸਾਈਜ਼ ਸੱਠ ਰੁਪਏ ਚ ਬਈ, ਸਾਰੇ ਸਾਈਜ਼ ਆ ਲੈ ਵੀ, ਰੰਗ ਡਿਜ਼ਾਈਨ ਦਾ ਐ ਨਹੀਂ ਹੈਗਾ ਇੱਕ ਦੋ ਪੀਸ ਹੈ, ਕਿੰਨਾ ਮਰਜ਼ੀ ਮਾਲ, ਸਾਰੇ ਸਾਈਜ਼ ਵੀਰੇ, ਦਸ ਤੋਂ ਬਾਰਾਂ ਰੰਗ ਬਈ।
ਸਾਰੇ ਸਾਈਜ਼ ਬਾਈ, ਕਿਆ ਬਾਤ ਹੈ ਬਾਈ ਯਾਰ। ਤੇ ਸਾਈਜ਼ ਬਾਈ ਜੀ, ਸਾਈਜ਼ ਸਾਰੇ ਸਾਈਜ਼ ਹੈ। ਠੀਕ ਹੈ ਜੀ, ਕਿਆ ਬਾਤ ਹੈ ਬਾਈ ਯਾਰ, ਸਾਰੇ ਸਾਈਜ਼ ਆ, ਕਿਆ ਬਾਤ, ਰੰਗ ਦੇਖ ਲਓ ਬਾਈ, ਵਧੀਆ ਕੁਆਲਿਟੀ ਹੈ।
ਦੇਖ ਬਈ ਸਾਰੇ ਰੰਗ ਡਿਜ਼ਾਈਨ ਦਿਖਾ ਦੇ ਬਈ। ਮੁਕਾਬਲਾ ਕਰਦੇ ਹੈਗਾ, ਹੁਣ ਕਰੋ ਮੁਕਾਬਲਾ, ਸੱਠ ਰੁਪਏ।
ਹੁਣ ਕਰੋ ਬਾਈ ਮੁਕਾਬਲਾ, ਬਾਈ ਕਹਿ ਰਿਹਾ ਹੈਗਾ ਹੁਣ ਮੁਕਾਬਲਾ ਕਰੋ ਕਹਿੰਦੇ।
ਲੈ ਬਈ ਆ ਹੋਰ ਦੇਖ, ਸ਼ਰਟ ਆ ਬਈ ਬਰਬਰੀ ਚੈੱਕ।
ਆਹ ਕੀ ਚੀਜ਼ ਹੈ ਬਾਈ? ਅੱਛਾ ਸ਼ਰਟਾਂ, ਇਹ ਤਾਂ ਮਹਿੰਗੀਆਂ ਹੋਣਗੀਆਂ ਯਾਰ, ਕੱਪੜਾ ਬਹੁਤ ਘੈਂਟ ਹੈ।
ਨਹੀਂ ਨਹੀਂ ਬਈ, ਪੰਜ ਸੌ ਦੀਆਂ ਤਿੰਨ ਦੇਈ ਜਾਂਦਾ ਕੋਈ, ਪੰਜ ਸੌ ਦੀਆਂ ਦੋ, ਆਪਾਂ ਦੇਣੀਆਂ ਪੰਜ ਸੌ ਦੀਆਂ ਚਾਰ ਬਈ।
ਠੀਕ ਹੈ ਜੀ, ਪੰਜ ਸੌ ਦੀਆਂ ਚਾਰ ਆ ਨੇੜੇ ਕਰਕੇ ਨਾ ਮੈਂ ਦਿਖਾਉਣਾ ਬਾਈ।
ਨੇੜੇ ਕਰਕੇ ਦਿਖਾ, ਪੰਜ ਸੌ ਦੀਆਂ ਚਾਰ
ਆਹ ਦੇਖੋ ਕੱਪੜਾ ਕੁਆਲਿਟੀ ਚੈੱਕ ਕਰ ਲਓ ਕਿੱਦਾਂ ਦੀ ਹੈ। ਪੰਜ ਸੌ ਦੀਆਂ ਚਾਰ ਦੇ ਰਹੇ ਆ, ਠੀਕ ਹੈ।
ਦੀਆਂ ਚਾਰ ਬਈ। ਆ ਲੈ ਰੰਗ ਡਿਜ਼ਾਈਨ ਕਿੰਨੇ ਮਰਜੀ, ਸਾਰੇ ਰੰਗ, ਪ੍ਰਿੰਟ ਵੀ ਬਈ, ਚੈੱਕ ਵੀ, ਪਲੇਨ, ਸਾਰੇ ਪੰਜ ਸੌ ਦੀਆਂ ਚਾਰ ਬਈ।
ਇਹਦੇ ਚ ਰੰਗ ਸਾਰੇ ਰੰਗ ਸਾਰੇ ਠੀਕ ਹੈ, ਚੈੱਕ ਵੀ ਪਲੇਨ ਵੀ। ਆਹ ਦੇਖੋ ਬਾਈ ਯਾਰ। ਤੇ ਆਹ ਬਾਈ ਜੀ ਪੈਂਟਾਂ,
ਆ ਲੈ ਬਈ ਪੈਂਟਾਂ ਦਿਖਾ ਬਈ, ਪੈਂਟਾਂ ਬਾਜ਼ਾਰ 'ਚ ਕੋਈ ਦਿੰਦਾ ਹਜ਼ਾਰ ਦੀਆਂ ਚਾਰ ਵੀ ਦੇਈ ਜਾਂਦਾ, ਸੱਤ ਸੌ ਦੀਆਂ ਤਿੰਨ ਵੀ, ਪਰ ਆਪਣੀ ਕੁਆਲਿਟੀ ਸਾਰਿਆਂ ਨਾਲੋਂ ਵੱਖ ਹੈ।
ਠੀਕ ਹੈ, ਠੀਕ ਹੈ ਬਾਈ।
ਬ੍ਰਾਂਡਿੰਗ ਚੈੱਕ ਕਰਾ ਦੇ ਵੀਰੇ, ਪ੍ਰੋਪਰ ਬ੍ਰਾਂਡਿੰਗ ਹੈ, ਕਢਾਈ, ਪਾਕਟ ਸਾਰਾ ਕੁਝ ਪ੍ਰੋਪਰ ਹੈ।
ਇੱਕ ਮਿੰਟ ਬਾਈ, ਬ੍ਰਾਂਡਿੰਗ ਚੈੱਕ ਕਰੋ, ਕਢਾਈ ਚੈੱਕ ਕਰੋ, ਕਢਾਈ ਵੀ ਚੈੱਕ ਕਰੋ।
ਹਜ਼ਾਰ ਦੀਆਂ ਤਿੰਨ ਬਈ, ਜਾਂ ਤਿੰਨ, ਫੁੱਲ ਗਰੰਟੀ, ਸਾਰੇ ਸਾਈਜ਼,
ਹਜ਼ਾਰ ਦੀਆਂ ਤਿੰਨ, ਕਿਆ ਬਾਤ ਹੈ ਬਾਈ, ਫੁੱਲ ਗਾਰੰਟੀ ਦੇ ਵਿੱਚ ਹਜ਼ਾਰ ਰੁਪਏ ਦੀਆਂ ਤਿੰਨ ਦੇ ਰਿਹਾ ਬਾਈ। ਜਲਦੀ ਜਲਦੀ ਨਾ ਵੀਡੀਓ ਆਪਣੇ ਭਰਾਵਾਂ ਨੂੰ ਸ਼ੇਅਰ ਕਰ ਦਿਓ, ਠੀਕ ਹੈ।
ਪੰਦਰਾਂ ਤੋਂ ਰੰਗ ਹੈ ਬਈ ਇਹ 'ਚ, ਪੰਦਰਾਂ ਤੋਂ ਵੀਹ ਰੰਗ ਨੇ।
ਪੰਦਰਾਂ ਤੋਂ ਵੀਹ ਰੰਗ ਆ।
ਕੁਆਲਿਟੀ ਵੇਚਦੇ ਬਈ, ਇਹ ਕੂੜਾ ਨਹੀਂ ਵੇਚਦੇ, ਕੱਲ ਨੂੰ ਗਾਹਕ ਨੂੰ ਦੁਬਾਰਾ ਵੀ ਬੁਲਾਉਣਾ ਆਪਾਂ।
ਠੀਕ ਹੈ ਬਾਈ, ਕਿਆ ਬਾਤ ਹੈ, ਚੈੱਕ ਕਰੋ ਯਾਰ, ਕਲਰ ਚੈੱਕ ਕਰੋ ਕਿੰਨਾ ਪਿਆ, ਸਾਰੀਆਂ ਮਿਲ ਜਾਣਗੀਆਂ।
ਬੂਟ ਕੱਟ ਸਟੇਟ ਸਾਰੀਆਂ ਮਿਲ ਜਾਣਗੀਆਂ ਬਈ ਇਹ 'ਚ, ਸਾਰੀਆਂ।
ਇੱਕ ਬਾਈ ਜੀ ਨਾ ਆਪਣਾ ਭੈਣ ਦਾ ਕਮੈਂਟ ਆਇਆ ਸੀ ਆਪਾਂ ਨੂੰ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹ ਜਿਹੜਾ ਕੋਟ ਸੈੱਟ ਆ ਉਹ ਲੇਡੀਜ਼ ਵਾਸਤੇ ਆਪਣੇ ਕੋਲ ਹੈਗਾ ਕਿ ਨਹੀਂ ਹੈਗਾ, ਪਲੀਜ਼ ਉਹ ਦੱਸ ਦਿਓ ਸਿਰਫ।
ਹਾਂਜੀ ਹਾਂਜੀ। ਨਹੀਂ ਵੀਰੇ, ਜੈਂਟਸ ਕੋਟ ਸੈੱਟ ਹੈ ਬਈ, ਦੋ ਸੌ ਰੁਪਏ, ਐਮ ਤੋਂ ਫੋਰ ਐਕਸਲ ਤੱਕ ਬਈ, ਦੋ ਸੌ ਰੁਪਏ ਦਾ ਹੀ ਰੇਟ ਆ ਉਹਦਾ।
ਅੱਛਾ ਦੋ ਸੌ ਰੁਪਏ ਦਾ ਐਮ ਫੋਰ ਐਕਸਲ ਲੈਣਾ ਬਾਈ। ਮੇਰੀਆਂ ਭੈਣਾਂ ਨੇ ਪਹਿਲਾਂ ਬਹੁਤ ਜ਼ਿਆਦਾ ਕਮੈਂਟ ਮਾਰੇ ਸੀਗੇ, ਕਹਿੰਦੇ ਅਸੀਂ ਫੋਨ ਕੀਤਾ ਬਾਈ ਹੋਰਾਂ ਨੂੰ ਵੀ ਇਹਦੇ ਵਿੱਚ ਲੇਡੀਜ਼ ਹੈਗਾ ਕਿ ਨਹੀਂ ਹੈਗਾ। ਬਾਈ ਉਹ ਹੈ ਨਹੀਂ, ਓਨਲੀ ਜੈਂਟਸ ਹੈ ਇੱਥੇ।
ਹੋ ਬਈ ਹੋਰ ਵੀ ਬਹੁਤ ਕਮੈਂਟ ਕਰਦੇ ਵੀਰੇ, ਸਟਾਕ ਲਿਮਟਿਡ ਹੁੰਦਾ ਤੇ ਡਿਜ਼ਾਈਨ ਚੇਂਜ ਹੁੰਦੇ ਰਹਿੰਦੇ, ਤਾਂ ਜਲਦੀ ਵਿਜ਼ਿਟ ਕਰ ਲਿਆ ਕਰੋ ਬਈ।
ਠੀਕ ਹੈ, ਜਲਦੀ ਵਿਜ਼ਿਟ ਕਰ ਲਿਆ ਕਰੋ, ਕਮੈਂਟ ਕਰੀ ਜਾਂਦੇ ਹੋ।
ਬਾਅਦ ਵਿੱਚ ਕਮੈਂਟ ਕਰੀ ਜਾਂਦੇ ਨੇਗੇ ਕਿ ਬਈ ਮਾਲ ਖਤਮ ਹੈ, ਸਟਾਕ ਖਤਮ ਹੈ, ਲਿਮਟਿਡ ਸਟਾਕ ਹੁੰਦਾ, ਡੇਲੀ ਨਵੇਂ ਆਉਂਦੇ ਆ ਬਈ, ਕਿਉਂਕਿ ਰੇਟ ਹੀ ਆਪਣਾ ਇਸ ਤਰ੍ਹਾਂ ਦਾ, ਕੋਈ ਛੱਡਦਾ ਨਹੀਂ ਵੀਰੇ, ਦੁਕਾਨਦਾਰ ਹੀ ਲੈ ਜਾਂਦੇ ਹੈਗੇ।
ਹਾਂਜੀ ਬਿਲਕੁਲ, ਮਾਲ ਖਤਮ ਹੈ, ਬਿਲਕੁਲ ਸਹੀ ਗੱਲ ਹੈ। ਠੀਕ ਹੈ, ਠੀਕ ਹੈ, ਕੋਈ ਛੱਡਦਾ ਨਹੀਂ। ਠੀਕ ਹੈ, ਠੀਕ ਹੈ, ਤੇ
ਇਸ ਕਰਕੇ ਜਲਦੀ ਵਿਜ਼ਿਟ ਕਰੋ, ਮਾਲ ਆਪਣੇ ਕੋਲ ਫੁੱਲ ਹੁੰਦਾ ਵੀਰੇ।
ਫੁੱਲ ਹੁੰਦਾ ਬਾਈ ਨਾ, ਤੁਹਾਨੂੰ ਭੇਜ ਦਾਂਗੇ, ਠੀਕ ਹੈ। ਤੇ ਮੈਂ ਤੁਹਾਨੂੰ ਲਿੰਕ ਦੇ ਦੂੰਗਾ ਤੇ ਬਾਈ ਹੋਰਾਂ ਦਾ ਨੰਬਰ ਵੀ ਦੇ ਦੂੰ, ਐਡਰੈਸ ਤੁਹਾਨੂੰ ਸਾਰਿਆਂ ਨੂੰ ਪਤਾ।
ਬਈ ਇੰਨੀ ਬੇਨਤੀ ਹੈ ਬਈ, ਜਰੂਰ ਫੋਲੋ ਕਰਕੇ ਆਓ ਬਈ ਜੇ ਤੁਸੀਂ ਹੋਰ ਫਾਇਦੇ ਲੈਣੇ ਆ ਬਈ।
ਜਲਦੀ ਫੋਲੋ ਕਰਕੇ ਆਓ ਬਾਈ ਹੋਰਾਂ ਨੂੰ, ਹੋਰ ਫਾਇਦੇ।